ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ, ਸੁੱਖ ਸ਼ਾਂਤੀ ਰੱਖਣ ਸਭਨਾਂ ਘਰ ਪਰਿਵਾਰਾਂ ਤੇ। ਸੋ ਮੈਨੂੰ ਨਾ ਕਈ ਭੈਣਾਂ ਦੇ ਕਮੈਂਟਸ ਆਏ ਸੀਗੇ ਵੀ ਬੀਜੀ ਤੁਸੀਂ ਇੱਦਾਂ ਦੀਆਂ ਵੀਡੀਓਜ਼ ਬਣਾਇਆ ਕਰੋ, ਤੇ ਫਿਰ ਤਾਂ ਕਰਕੇ ਅੱਜ ਦੀ ਜਿਹੜੀ ਵੀਡੀਓ ਹੈਗੀ ਆ, ਇਹ ਆਪਾਂ ਇੱਕ ਪਹਿਲੇ ਮੁਹਾਵਰੇ ਤੋਂ ਸ਼ੁਰੂ ਕਰਨ ਲੱਗੇ ਹਾਂ। ਪਹਿਲਾਂ ਮੁਹਾਵਰਾ ਸ਼ੁਰੂ ਕਰਕੇ ਤੇ ਫਿਰ ਉਹਦੇ ਅਰਥਾਂ ਅਨੁਸਾਰ ਕਰਿਆ ਕਰਾਂਗੇ। ਸੋ ਅੱਜ ਦਾ ਪਹਿਲਾ ਮੁਹਾਵਰਾ ਹੈਗਾ ਕਿ ਉੱਖਲੀ ਵਿੱਚ ਸਿਰ ਦਿੱਤਾ, ਫਿਰ ਮੋਹਲਿਆਂ ਦਾ ਕੀ ਡਰ। ਕਹਿਣ ਤੋਂ ਭਾਵ ਵੀ ਜਦੋਂ ਵੀ ਆਪਾਂ ਕੋਈ ਔਖਾ ਕੰਮ ਕਰਦੇ ਹਾਂ ਤੇ ਫਿਰ ਸਾਨੂੰ ਡਰਨਾ ਨਹੀਂ ਚਾਹੀਦਾ, ਕਿਉਂਕਿ ਕੰਮ ਸੌਖਾ ਕੋਈ ਵੀ ਨਹੀਂ ਹੁੰਦਾ। ਤੇ ਕਈ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਇਹ ਸਮਝ ਨਹੀਂ ਲੱਗਣੀ ਕਿ ਮਤਲਬ ਮੋਹਲਾ ਕੀ ਚੀਜ਼ ਹੁੰਦਾ ਹੈ। ਇਹ ਪਹਿਲਾਂ ਹੁੰਦੀਆਂ ਸੀਗੀਆਂ ਉੱਖਲੀਆਂ ਤੇ ਪਹਿਲਾਂ ਹੀ ਹੁੰਦੇ ਸੀ ਮੋਹਲੇ। ਤੇ ਪਰ ਮੁਹਾਵਰੇ ਤਾਂ ਇਹ ਸੰਸਾਰ ਦੇ ਨਾਲ ਇਸੇ ਤਰ੍ਹਾਂ ਚੱਲਦੇ ਰਹਿਣਗੇ। ਤੇ ਇਹ ਇੱਕ ਜਿਵੇਂ ਅੱਜ ਕੱਲ੍ਹ ਛੋਟਾ ਆਪਾਂ ਕੂੰਡੀ ਡੰਡੇ ਵਰਗਾ ਕਹਿ ਲਈਏ, ਇਸ ਤਰ੍ਹਾਂ ਦੀ ਹੁੰਦੀ ਸੀ। ਉਹ ਜ਼ਮੀਨ ਦੇ ਵਿੱਚ ਉੱਖਲੀ ਬਣਾਈ ਜਾਂਦੀ ਸੀ ਤੇ ਜਿਹੜਾ ਮੋਹਲਾ ਹੁੰਦਾ ਸੀ, ਉਹ ਕਾਫੀ ਲੰਬਾ ਹੁੰਦਾ ਸੀ ਤੇ ਕਾਫੀ ਭਾਰਾ ਹੁੰਦਾ ਸੀ, ਜਿਹਦੇ ਵਿੱਚ ਉਹ ਪੁਰਾਣੀਆਂ ਬੀਬੀਆਂ ਚੌਲ ਵਗੈਰਾ ਛੱਡਦੀਆਂ ਸੀ, ਜਾਂ ਚੌਲ ਹੀ ਜ਼ਿਆਦਾ ਛੱਡਦੀਆਂ ਸੀ, ਝੋਨਾ ਵਿੱਚ ਪਾ ਕੇ ਚੌਲ ਛੱਡਦੀਆਂ ਸੀ, ਜਾਂ ਹੋਰ ਵੀ ਦਾਲਾਂ ਵਗੈਰਾ ਵੀ, ਜਿਵੇਂ ਮੂੰਗੀ ਮਸਰੀ ਦੀ ਦਾਲ ਨੂੰ ਦਲਣਾ ਹੈ ਤਾਂ ਉਹ ਵੀ ਇਸ ਤਰ੍ਹਾਂ ਕਰ ਲੈਂਦੀਆਂ ਸੀ ਤੇ ਬਾਅਦ ਵਿੱਚ ਛੱਟ ਲੈਂਦੀਆਂ ਸੀ। ਸੋ ਇਹ ਮੁਹਾਵਰਾ ਹੈਗਾ ਆ, ਉੱਖਲੀ ਵਿੱਚ ਸਿਰ ਦਿੱਤਾ, ਫਿਰ ਮੋਹਲਿਆਂ ਦਾ ਕੀ ਡਰ। ਤੇ ਕੰਮ ਕੋਈ ਸੌਖਾ ਨਹੀਂ ਹੁੰਦਾ, ਕੰਮ ਸਾਰੇ ਔਖੇ ਹੀ ਹੁੰਦੇ ਆ ਤੇ ਕੰਮ ਨੂੰ ਸੌਖਾ ਬਣਾਉਣਾ ਪੈਂਦਾ ਹੈ। ਜਿਵੇਂ ਜ਼ਿੰਦਗੀ ਨੂੰ ਸੌਖਾ ਬਣਾਉਣਾ ਪੈਂਦਾ, ਉਵੇਂ ਹੀ ਕੰਮ ਨੂੰ ਸੌਖਾ ਬਣਾਉਣਾ ਪੈਂਦਾ। ਜ਼ਿੰਦਗੀ ਤਾਂ ਹੀ ਸੌਖੀ ਹੋਊਗੀ ਜੇ ਸਾਡਾ ਕੰਮ ਕਰਨ ਦਾ ਰੂਟੀਨ ਹੋਊਗਾ। ਸੋ ਕੰਮ ਕਰਦੇ ਚੱਲੋ, ਹੌਲੀ ਹੌਲੀ ਸਹਿਜ ਭਾਵ ਨਾਲ ਕਰਦੇ ਚੱਲੋ, ਕਾਹਲੀ ਨਾ ਕਰੋ, ਇੱਕੋ ਦਮ ਅਮੀਰ ਹੋਣ ਦੀ ਕੋਸ਼ਿਸ਼ ਨਾ ਕਰੋ। ਜਿਹੜਾ ਕੰਮ ਆਪਾਂ ਹੌਲੀ ਹੌਲੀ ਕਰਾਂਗੇ, ਉਹਦੇ ਵਿੱਚ ਬਹੁਤ ਸੰਤੁਸ਼ਟੀ ਹੋਊਗੀ, ਬਹੁਤ ਜ਼ਿਆਦਾ ਖੁਸ਼ੀ ਹੋਊਗੀ। ਨਿੱਕੀ ਜਿਹੀ ਚੀਜ਼ ਦੀ ਪ੍ਰਾਪਤੀ ਲਈ ਵੀ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਊਗੀ। ਮੈਂ ਹਰ ਵੀਡੀਓ ਦੇ ਵਿੱਚ ਕਹਿੰਦੀ ਹੁੰਦੀ ਹਾਂ ਕਿ ਪੈਸਾ ਜ਼ਿੰਦਗੀ ਜਿਉਣ ਲਈ ਬਹੁਤ ਜ਼ਰੂਰੀ ਆ, ਪਰ ਉਹ ਪੈਸਾ ਜਿਹੜਾ ਠੱਗੀ ਮਾਰ ਕੇ ਕਮਾਇਆ ਜਾਵੇ, ਜਿਹੜਾ ਧੋਖੇ ਨਾਲ ਕਮਾਇਆ ਜਾਵੇ, ਕਿਸੇ ਦਾ ਦਿਲ ਦੁਖਾ ਕੇ ਕਮਾਇਆ ਜਾਵੇ, ਇਹ ਪੈਸਾ ਸਾਨੂੰ ਕਦੀ ਵੀ ਹਜ਼ਮ ਨਹੀਂ ਆਉਂਦਾ। ਸੋ ਇਸ ਤਰ੍ਹਾਂ ਦਾ ਪੈਸਾ ਨਹੀਂ ਹੋਣਾ ਚਾਹੀਦਾ। ਪੈਸਾ ਉਹ ਹੋਣਾ ਚਾਹੀਦਾ ਜਿਹਦੇ ਨਾਲ ਸਾਨੂੰ ਸੰਤੁਸ਼ਟੀ ਆ ਜਾਵੇ, ਸਾਨੂੰ ਸਬਰ ਆ ਜਾਵੇ, ਉਹ ਇਸ ਤਰ੍ਹਾਂ ਦਾ ਪੈਸਾ ਹੋਣਾ ਚਾਹੀਦਾ। ਸੋ ਕਹਿਣ ਤੋਂ ਭਾਵ ਆ ਵੀ ਸਾਨੂੰ ਕਦੀ ਵੀ ਕੰਮ ਕਰਨ ਤੋਂ ਨਹੀਂ ਡਰਨਾ ਚਾਹੀਦਾ, ਕਿਉਂਕਿ ਕੰਮ ਸਾਡੀ ਜ਼ਿੰਦਗੀ ਦਾ ਇੱਕ ਅਣਮੁੱਲਾ ਹਿੱਸਾ ਆ। ਕੰਮ ਕਰਨ ਨਾਲ ਸਾਡੀ ਸਿਹਤ ਬਹੁਤ ਵਧੀਆ ਰਹਿੰਦੀ ਆ ਤੇ ਆਪਾਂ ਅੱਗੇ ਵਧਣ ਬਾਰੇ ਸੋਚਦੇ ਹਾਂ। ਇਹ ਜਿਹੜੇ ਕੰਮ ਨਾ ਕਰਨ ਦੇ ਬਹੁਤ ਜ਼ਿਆਦਾ ਨੁਕਸਾਨ ਆ। ਇੱਕ ਸਾਡੀ ਸਿਹਤ ਖਰਾਬ ਹੁੰਦੀ ਆ, ਇੱਕ ਸਾਡੇ ਵਿੱਚ ਨੈਗੇਟਿਵਿਟੀ ਬਹੁਤ ਜ਼ਿਆਦਾ ਪੈਦਾ ਹੁੰਦੀ ਆ। ਕਹਿੰਦੇ ਹੁੰਦੇ, ਵਿਹਲਾ ਮਨ ਸ਼ੈਤਾਨ ਦਾ ਘਰ। ਸੋ ਵਿਹਲਾ ਬੰਦਾ ਬੈਠਾ, ਉਹਨੇ ਹਮੇਸ਼ਾ ਦੂਜਿਆਂ ਬਾਰੇ ਘਟੀਆ ਸੋਚ ਸੋਚਦੇ ਰਹਿਣਾ, ਹਮੇਸ਼ਾ ਦੂਜਿਆਂ ਬਾਰੇ ਹੀ ਸੋਚਦੇ ਰਹਿਣਾ ਵੀ ਉਹ ਕੀ ਕਰ ਰਿਹਾ, ਉਹ ਮੇਰੇ ਤੋਂ ਬਹੁਤ ਅੱਗੇ ਨਿਕਲ ਗਿਆ। ਕੋਈ ਗੱਲ ਨਹੀਂ, ਇਹ ਇੱਕ ਦੌੜ ਆ, ਜੇ ਉਹ ਅੱਗੇ ਵੀ ਨਿਕਲ ਗਿਆ, ਹੋ ਸਕਦਾ ਉਹਨੂੰ ਮੂੰਹ ਦੀ ਖਾਣੀ ਪੈ ਜੇ। ਵੀ ਇਸ ਤਰ੍ਹਾਂ ਕਦੀ ਨਾ ਘਬਰਾਓ ਵੀ ਜੇ ਉਹ ਮੇਰੇ ਨਾਲੋਂ ਬਹੁਤ ਅੱਗੇ ਨਿਕਲ ਗਿਆ ਤੇ ਹੋ ਸਕਦਾ ਤੁਸੀਂ ਕੱਛੂ ਕੁੰਮੇ ਦੀ ਤੋਰ ਨਾਲ ਤੁਰੇ ਜਾਓ ਤੇ ਹੋ ਸਕਦਾ ਤੁਹਾਡਾ ਜਿਹੜੀ ਤੋਰ ਆ, ਤੁਹਾਡਾ ਜਿਹੜਾ ਰਹਿਣ ਸਹਿਣ ਆ ਤੁਹਾਡਾ, ਉਹ ਬਹੁਤ ਸ਼ਾਂਤੀ ਤੇ ਸਕੂਨ ਭਰਿਆ ਹੋਵੇ। ਸੋ ਕਦੀ ਵੀ ਕਿਸੇ ਦੇ ਖਿਲਾਫ ਨੈਗੇਟਿਵਿਟੀ ਨਾ ਭਰੋ। ਨੈਗੇਟਿਵਿਟੀ ਦੇ ਨਾਲ ਸਾਡੀ ਸਿਹਤ ਖਰਾਬ ਹੋਊਗੀ ਤੇ ਹਮੇਸ਼ਾ ਅਸੀਂ ਮਤਲਬ ਕਿ ਪਿੱਛੇ ਨੂੰ ਜਾਵਾਂਗੇ, ਵੀ ਸਾਡਾ ਹਰ ਪੱਖੋਂ ਨੁਕਸਾਨ ਹੀ ਹੋਊਗਾ। ਕਦੀ ਵੀ ਅਸੀਂ ਨਾ ਤਰੱਕੀ ਨਹੀਂ ਕਰ ਸਕਦੇ। ਕਹਿੰਦੇ ਹੁੰਦੇ ਵੀ ਉਹ ਇਨਸਾਨ ਕਦੀ ਵੀ ਤਰੱਕੀ ਨਹੀਂ ਕਰਦਾ ਜਿਹੜਾ ਦੂਸਰਿਆਂ ਬਾਰੇ ਹਰ ਵੇਲੇ ਨੈਗੇਟਿਵਿਟੀ ਸੋਚਦਾ ਆ। ਵੀ ਹਮੇਸ਼ਾ ਆਪਣੇ ਬੱਚਿਆਂ ਦੀ ਸੁੱਖ ਮੰਗੋ, ਪਰਮਾਤਮਾ ਦਾ ਨਾਮ ਲਵੋ। ਪਰਮਾਤਮਾ ਦਾ ਨਾਮ ਤੇ ਇੰਨਾ ਕੁ ਜ਼ਿਆਦਾ ਜ਼ਰੂਰੀ ਹੈ ਕਿ ਸਾਡੀ ਰੂਹ ਦੀ ਖੁਰਾਕ ਹੋਣੀ ਚਾਹੀਦੀ ਹੈ। ਸਾਨੂੰ ਇੱਦਾਂ ਲੱਗੇ ਵੀ ਜਿੱਦਾਂ ਅਸੀਂ ਜੇ ਪਾਠ ਨਹੀਂ ਕਰਿਆ ਤਾਂ ਸਾਡਾ ਸਰੀਰ ਟੁੱਟਣ ਲੱਗਦਾ ਵੀ ਅੱਜ ਮਤਲਬ ਮੇਰੇ ਤੋਂ ਕੁਛ ਖੁੱਸ ਗਿਆ, ਵੀ ਮੇਰਾ ਕੋਈ ਬਹੁਤ ਜ਼ਰੂਰੀ ਕੰਮ ਸੀ ਜਿਹੜਾ ਪਿੱਛੇ ਰਹਿ ਗਿਆ। ਸੋ ਸਾਡੇ ਜੀਵਨ ਦੀ ਜਿਹੜੀ ਖੁਰਾਕ ਆ, ਇਹ ਪਾਠ ਸਿਮਰਨ ਦੇ ਨਾਲ ਹੀ ਹੋਣੀ ਚਾਹੀਦੀ ਆ। ਵੈਸੇ ਵੀ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਗੁਰੂ ਅਰਜਨ ਦੇਵ ਜੀ ਨੇ ਸਾਡੇ ਲਈ ਤੱਤੀ ਤਵੀ ਤੇ ਬੈਠੇ, ਕੱਲ੍ਹ ਨੂੰ ਉਹਨਾਂ ਦਾ ਸ਼ਹੀਦੀ ਗੁਰਪੁਰਬ ਆ ਤੇ ਸਭ ਗੁਰਦੁਆਰਿਆਂ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਹੋ ਰਹੇ ਨੇ। ਤੇ ਜੇ ਉਹਨਾਂ ਨੇ, ਗੁਰੂ ਸਾਹਿਬ ਨੇ ਕੁਰਬਾਨੀ ਦਿੱਤੀ ਤੇ ਅੱਜ ਆਪਾਂ ਬੜੇ ਸੁੱਖ ਨਾਲ ਰਹਿ ਰਹੇ ਹਾਂ। ਬੜੀ ਗੁਰੂਆਂ ਦੀਆਂ ਕੁਰਬਾਨੀਆਂ ਦੇ ਸਦਕਾ ਹੀ ਆਪਾਂ ਆਪਣੀ ਜ਼ਿੰਦਗੀ ਨੂੰ ਵਧੀਆ ਤੌਰ ਤਰੀਕੇ ਦੇ ਨਾਲ ਜੀ ਰਹੇ ਹਾਂ। ਤੇ ਜਿਵੇਂ ਮੈਂ ਬਾਰ-ਬਾਰ ਇਹੀ ਗੱਲ ਕਹਿੰਦੀ ਹੁੰਦੀ ਹਾਂ ਕਿ ਹਰ ਬੰਦਾ ਪੈਸੇ ਨੂੰ ਮੁੱਖ ਰੱਖਦਾ ਆ। ਇੱਥੇ ਬਾਬਰ ਵਰਗੇ ਆਏ, ਇੱਥੇ ਜਹਾਂਗੀਰ ਵਰਗੇ ਆਏ, ਸੂਬਾ ਸਰਹੰਦ ਵਰਗੇ ਆਏ, ਸਿਕੰਦਰ ਵਰਗੇ ਆਏ ਤੇ ਕਿ ਕੋਈ ਵੀ ਇਸ ਜਹਾਨ ਵਿੱਚੋਂ ਕੁਝ ਵੀ ਨਹੀਂ ਲੈ ਕੇ ਗਿਆ। ਜਦੋਂ ਅਸੀਂ ਕਿਸੇ ਦੀ ਅਰਥੀ ਨਾਲ ਜਾਂਦੇ ਹਾਂ, ਥੋੜ੍ਹੀ ਦੇਰ ਲਈ ਅਸੀਂ ਸੋਚਦੇ ਹਾਂ ਵੀ ਇਹੀ ਅਸਥਾਨ, ਮਤਲਬ ਇਹ ਸਾਡਾ ਵੀ ਇਹੀ ਅਸਥਾਨ ਆ। ਤੇ ਫਿਰ ਕੀ ਮਤਲਬ ਥੋੜ੍ਹੇ ਜਿਹੇ ਚਿਰ ਲਈ ਅਸੀਂ ਭਾਵੁਕ ਹੁੰਦੇ ਹਾਂ ਤੇ ਬਸ ਬੀਬੀਆਂ ਥੋੜ੍ਹਾ ਜਿਹਾ ਮਤਲਬ ਜਿੱਥੇ ਸੰਸਕਾਰ ਹੋ ਰਿਹਾ ਹੁੰਦਾ, ਉੱਥੋਂ ਬਸ ਲੱਗੇ ਲਾਂਬੂ ਨੂੰ ਵੇਖ ਕੇ ਪਿੱਛੇ ਮੁੜ ਕੇ ਤੇ ਨਾਲ ਦੀ ਨਾਲ ਕਿਸੇ ਦੀਆਂ ਚੁਗਲੀਆਂ ਕਰਨੀਆਂ ਸ਼ੁਰੂ ਕਰ ਦੇਣਗੀਆਂ, ਕਿਸੇ ਦੇ ਘਰ ਬਾਰ ਬਾਰੇ ਪੁੱਛਣ ਲੱਗ ਜਾਣਗੇ, ਕਿਸੇ ਦੇ ਮਤਲਬ ਗੱਲ ਕਾਹਦੀ ਕਿ ਬਾਰ-ਬਾਰ ਨਾ ਜਿਹੜੀ ਸਾਡੇ ਅੰਦਰ ਇੱਕ ਉਹ ਘਰ ਕਰ ਚੁੱਕੀ ਨਾ ਚੀਜ਼ ਸ਼ੈਤਾਨੀ, ਜਿਹੜਾ ਸਾਡਾ ਦਿਮਾਗ ਸ਼ੈਤਾਨ ਹੋ ਚੁੱਕਾ ਆ, ਉਹ ਸਾਨੂੰ ਨਾ ਕਿਤੇ ਵੀ ਟਿਕਣ ਨਹੀਂ ਦਿੰਦਾ। ਉਹ ਸਾਨੂੰ ਹਮੇਸ਼ਾ ਮਤਲਬ ਇੱਦਾਂ ਨੈਗੇਟਿਵਿਟੀ ਵੱਲ ਧੱਕੀ ਜਾਂਦਾ ਤੇ ਅਸੀਂ ਸਗੋਂ ਪਿੱਛੇ ਨੂੰ ਤੁਰੇ ਜਾਂਦੇ ਹਾਂ, ਭਾਵ ਕਿ ਹੋਰ ਗਰੀਬ ਹੋਈ ਜਾਂਦੇ ਹਾਂ। ਗਰੀਬੀ ਜਿਹੜੀ ਆ ਨਾ, ਗਰੀਬੀ ਚੱਕੀ ਜਾ ਸਕਦੀ ਆ ਜਦੋਂ ਸਾਡੀ ਆਤਮਾ ਸ਼ੁੱਧ ਹੋਵੇ ਤੇ ਸਾਡੇ ਜਿਹੜੀ ਰੂਹ ਦੀ ਖੁਰਾਕ ਆ, ਉਹ ਸਾਫ਼ ਸੁਥਰੀ ਹੋਵੇ। ਕਦੀ ਵੀ ਕਿਸੇ ਦਾ ਬੁਰਾ ਨਾ ਕਰੋ, ਕਦੀ ਵੀ ਕਿਸੇ ਬਾਰੇ ਬੁਰਾ ਨਾ ਸੋਚੋ, ਕਦੀ ਵੀ ਕਿਸੇ ਬਾਰੇ ਬੁਰਾ ਨਾ ਸੁਣੋ। ਜੇ ਅਸੀਂ ਸਾਰੀਆਂ ਇਹਨਾਂ ਗੱਲਾਂ 'ਤੇ ਅਮਲ ਕਰਾਂਗੇ ਤੇ ਜ਼ਿੰਦਗੀ ਦੇ ਵਿੱਚ ਹਮੇਸ਼ਾ ਸੁੱਖ ਹੀ ਪਾਵਾਂਗੇ। ਦੇਖੋ, ਕਈ ਵਾਰੀ ਕਈ ਲੋਕਾਂ ਕੋਲ ਨਾ ਬਹੁਤ ਜ਼ਿਆਦਾ ਪੈਸਾ ਹੁੰਦਾ, ਪਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਨਾ ਸੁੱਖ ਨਹੀਂ ਹੁੰਦਾ। ਹਮੇਸ਼ਾ ਉਹ ਆਪਣੇ ਮਤਲਬ ਅੰਦਰ ਨੂੰ ਸਾੜੀ ਰੱਖਣਗੇ, ਇੱਕ ਦੂਜੇ ਦੇ ਖਿਲਾਫ ਚੱਲੀ ਜਾਣਗੇ। ਤੇ ਇਹ ਜਦੋਂ ਆਪਾਂ ਇੱਕ ਦੂਜੇ ਦੇ ਖਿਲਾਫ ਚੱਲਦੇ ਹਾਂ ਨਾ, ਤੇ ਉਹਦਾ ਬਹੁਤ ਵੱਡਾ ਨੁਕਸਾਨ ਹੁੰਦਾ। ਜਿੱਥੇ ਤੁਹਾਨੂੰ ਲੱਗਦਾ ਵੀ ਕੋਈ ਮੇਰੇ ਨਾਲ ਬਹੁਤ ਜ਼ਿਆਦਾ ਗਲਤ ਚੱਲ ਰਿਹਾ, 100% ਤੁਸੀਂ ਉਹਨੂੰ ਆਪਣਾ ਦਿਓ, ਕੋਸ਼ਿਸ਼ ਕਰੋ ਕਿ ਮੇਰੇ ਕੋਲੋਂ ਕੋਈ ਭੁੱਲ ਨਾ ਹੋਵੇ, ਕਿਉਂਕਿ ਭੁੱਲ ਬਖਸ਼ਾਈ ਜਾ ਸਕਦੀ ਆ, ਗਲਤੀ ਬਖਸ਼ਾਈ ਜਾ ਸਕਦੀ ਆ, ਉਹ ਪਰਮਾਤਮਾ ਦੇ ਘਰੇ ਵੀ ਬਖਸ਼ੀ ਜਾਂਦੀ, ਪਰ ਗੁਨਾਹ ਕਦੀ ਬਖਸ਼ੇ ਨਹੀਂ ਜਾਂਦੇ। ਪਰ ਜੇ ਤੁਸੀਂ ਗੁਨਾਹਾਂ ਵੱਲ ਸ਼ੁਰੂ ਹੋ ਜਾਓਗੇ, ਤੇ ਜਿਹੜਾ ਅੱਜ ਦਾ ਮਾਹੌਲ ਆ, ਤੇ ਇਹ ਬਹੁਤ ਪੂਰਾ ਘੋਰ ਕਲਯੁਗ ਬਣਿਆ ਪਿਆ ਆ। ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਇੱਦਾਂ ਦੀਆਂ ਘਟਨਾਵਾਂ ਸੁਣਦੇ ਹਾਂ, ਜਿਹਦੇ ਨਾਲ ਸਾਡੀ ਰੂਹ ਕੰਬ ਉੱਠਦੀ ਆ, ਤੜਫ ਉੱਠਦੀ ਆ ਵੀ ਹਾਏ, ਇਹ ਇੱਦਾਂ ਹੋ ਗਿਆ, ਇੱਦਾਂ ਨਹੀਂ ਹੋਣਾ ਚਾਹੀਦਾ ਸੀਗਾ। ਸੋ ਇੱਦਾਂ ਦੀਆਂ ਗੱਲਾਂ ਬਸ ਮੇਰੀਆਂ ਸਿੱਧ ਪੱਧਰੀਆਂ ਜਿਹੀਆਂ ਗੱਲਾਂ ਹੁੰਦੀਆਂ। ਮੈਂ 27-28 ਸਾਲ ਪੰਜਾਬੀ ਟੀਚਰ ਦੇ ਤੌਰ 'ਤੇ ਕੰਮ ਕੀਤਾ ਤੇ ਆਪਣੇ ਸਕੂਲ ਦੇ ਵਿੱਚ ਬਹੁਤ ਲੋਕਾਂ ਨੇ ਸਾਨੂੰ ਇੰਨਾ ਕੁ ਮਤਲਬ ਸਤਿਕਾਰ ਦਿੱਤਾ। ਅੱਜ ਵੀ ਮੇਰੇ ਬਹੁਤ ਸਟੂਡੈਂਟ ਮੇਰੇ ਨਾਲ ਜੁੜੇ ਹੋਏ ਆ। ਮੈਨੂੰ ਫੋਨ ਕਰਕੇ ਬਾਹਰ ਬੈਠੀਆਂ ਬੱਚੀਆਂ ਬਹੁਤ ਕੁਝ ਪੁੱਛਦੀਆਂ ਨੇ। ਮੇਰਾ ਚੈਨਲ ਬਣਾਉਣ ਦਾ ਕਾਰਨ ਵੀ ਇਹੀ ਆ, ਉਹਨਾਂ ਬੱਚਿਆਂ ਦੇ ਕਹਿਣ 'ਤੇ ਹੀ ਮੈਂ ਇਹ ਚੈਨਲ ਬਣਾਇਆ, ਤੇ ਕਿਉਂਕਿ ਮੇਰੀ ਉਹਨਾਂ ਦੇ ਨਾਲ ਅਟੈਚਮੈਂਟ ਰਹੇ। ਤੇ ਸੋ ਆਪਾਂ ਇਸ ਤਰ੍ਹਾਂ ਜਿਵੇਂ ਅੱਜ ਮੁਹਾਵਰਾ ਨੰਬਰ 1 ਸੀ, ਤੇ ਇਹ ਮੁਹਾਵਰਾ ਸ਼ੁਰੂ ਕਰਕੇ ਤੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਰਿਹਾ ਕਰਾਂਗੇ। ਸੋ ਜ਼ਿੰਦਗੀ ਦੇ ਵਿੱਚ ਅੱਗੇ ਵਧੋ, ਕਦੀ ਵੀ ਕਿਸੇ ਦਾ ਮਾੜਾ ਨਾ ਕਰੋ, ਕਦੀ ਵੀ ਕਿਸੇ ਦਾ ਬੁਰਾ ਸੋਚੋ ਹੀ ਨਾ, ਕਿਉਂਕਿ ਜ਼ਿੰਦਗੀ ਦੁੱਖਾਂ ਸੁੱਖਾਂ ਦਾ ਘਰ ਆ। ਇੱਥੇ ਸਭ ਸੁੱਖ ਨਹੀਂ ਤੇ ਸਭ ਦੁੱਖ ਵੀ ਨਹੀਂ। ਜੇ ਦੁੱਖ ਆ ਤਾਂ ਦੁੱਖ ਦੇ ਪਿੱਛੇ ਸੁੱਖ ਆ, ਜੇ ਸੁੱਖ ਆ ਤਾਂ ਸੁੱਖ ਦੇ ਪਿੱਛੇ ਸਾਨੂੰ ਦੁੱਖ ਵੀ ਸਹਿਣਾ ਪਊਗਾ, ਕਿਉਂਕਿ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਕੋਈ ਇਨਸਾਨ ਇਹ ਤਾਂ ਨਹੀਂ ਕਹਿ ਸਕਦਾ ਕਿ ਮੈਂ ਕਦੇ ਮੌਤ ਨਹੀਂ ਵੇਖੀ। ਬਹੁਤ ਕੁਝ ਹੋ ਜਾਂਦਾ, ਬਹੁਤ ਅਜਿਹੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਇਨਸਾਨ ਬਰਦਾਸ਼ਤ ਵੀ ਨਹੀਂ ਕਰ ਸਕਦਾ, ਪਰ ਉਹਨੂੰ ਬਰਦਾਸ਼ਤ ਕਰਨੀਆਂ ਪੈਂਦੀਆਂ।
ਨੇ ਬੜੇ ਵੱਡੇ ਜਿਗਰੇ ਦੇ ਨਾਲ। ਫਿਰ ਆਪਾਂ ਗੁਰੂ ਸਾਹਿਬ ਦਾ ਓਟ ਆਸਰਾ ਲੈਂਦੇ ਹਾਂ ਕਿ ਪਰਮਾਤਮਾ, ਜੇ ਸਾਨੂੰ ਦੁੱਖ ਆਇਆ ਤੇ ਸਾਨੂੰ ਸਹਿਣ ਦੀ ਵੀ ਸ਼ਕਤੀ ਦੇ। ਤੇ ਸੋ ਇੱਦਾਂ ਦੀਆਂ ਗੱਲਾਂ ਦੇ ਨਾਲ ਅਜ ਦਾ ਆਪਣਾ ਮੁਹਾਵਰਾ ਇਹੀ ਸੀਗਾ, ਉੱਖਲੀ ਵਿੱਚ ਸਿਰ ਦਿੱਤਾ ਤੇ ਮੋਹਲਿਆਂ ਦਾ ਕੀ ਡਰ। ਤੇ ਸੋ ਕੱਲ੍ਹ ਨੂੰ ਆਪਾਂ ਦੂਸਰਾ ਮੁਹਾਵਰੇ ਦੇ ਅਰਥ ਕਰਾਂਗੇ ਤੇ ਅਰਥਾਂ ਸਮੇਤ ਹੀ ਤੁਹਾਡੇ ਨਾਲ ਗੱਲ ਕਰਾਂਗੇ। ਗਰਮੀ ਬਹੁਤ ਆ ਇੱਥੇ ਜਿੱਥੇ ਮੈਂ ਬੈਠੀ ਹਾਂ, ਮੈਂ ਪੱਖਾ ਵੀ ਨਹੀਂ ਲਾਇਆ ਵੀ ਆਵਾਜ਼ ਵਿੱਚ ਥੋੜ੍ਹੀ ਪ੍ਰੋਬਲਮ ਹੋ ਜਾਂਦੀ। ਵੈਸੇ ਤਾਂ ਦਿਲ ਕਰਦਾ ਹੁੰਦਾ, ਬਹੁਤ ਦਿਨਾਂ ਤੋਂ ਹੀ ਮੈਂ ਕੋਈ ਬੈਠ ਕੇ ਗੱਲ ਨਹੀਂ ਸੀ ਕੀਤੀ। ਤੇ ਮੈਨੂੰ ਕਾਫੀ ਸਾਰੇ ਕਮੈਂਟਸ ਆਏ ਸੀਗੇ ਵੀ ਬੀਜੀ, ਤੁਸੀਂ ਜਦੋਂ ਮੇਰੀਆਂ ਇੱਦਾਂ ਦੀਆਂ ਸਿਟਿੰਗ ਵਾਲੀਆਂ, ਅੱਜ ਦਾ ਵਿਚਾਰ ਵਾਲੀਆਂ ਜਿਵੇਂ ਵੀਡੀਓ ਦੇਖੀਆਂ ਤੇ ਕਹਿੰਦੇ, ਬੀਜੀ, ਤੁਸੀਂ ਇਹੋ ਜਿਹੀਆਂ ਵੀਡੀਓ ਜ਼ਰੂਰ ਬਣਾਇਆ ਕਰੋ, ਸਾਨੂੰ ਬਹੁਤ ਵਧੀਆ ਲੱਗਦੀਆਂ ਨੇ। ਆਸਟ੍ਰੇਲੀਆ ਤੋਂ ਵੀ ਫੋਨ ਆਇਆ ਸੀਗਾ ਕਿ ਸਾਨੂੰ ਤੁਹਾਡੇ ਵਲੋਗ ਬਹੁਤ ਸੋਹਣੇ ਲੱਗਦੇ ਆ। ਬਾਕੀ ਜੇ ਹਰ ਇਹ ਕੰਮ 100% ਨਹੀਂ ਹੁੰਦਾ ਵੀ ਜੇ ਆਪਾਂ ਨੂੰ। ਮੈਨੂੰ ਇੱਕ ਭੈਣ ਦਾ ਫੋਨ ਆਇਆ, ਉਹ ਵੀ ਵਲੋਗ ਬਣਾਉਂਦੇ ਨੇ। ਉਹ ਕਹਿੰਦੇ ਕਿ ਮੈਨੂੰ ਮੇਰਾ ਪਰਿਵਾਰ ਬਹੁਤ ਪਰੇਸ਼ਾਨ ਕਰ ਰਿਹਾ ਕਿ ਪਰ ਮੇਰਾ ਆਂਟੀ ਵਲੋਗ ਬਣਾਉਣ ਨੂੰ ਬਹੁਤ ਜੀਅ ਕਰਦਾ ਤੇ ਮੈਂ ਬਹੁਤ ਮਿਹਨਤ ਕਰ ਰਹੀ ਹਾਂ, ਤੇ ਪਰ ਪਰਿਵਾਰ ਜਿਹੜਾ ਨਾ, ਉਹ ਪਰਿਵਾਰ ਤਾਂ ਇੰਨਾ ਨਹੀਂ ਕਰ ਰਿਹਾ, ਕਹਿੰਦੀ ਸਾਡੇ ਰਿਸ਼ਤੇਦਾਰ ਜਿਹੜੇ ਨੇ ਨਾ, ਉਹ ਮਤਲਬ ਕਿ ਵੱਧ ਘੱਟ ਗੱਲਾਂ ਕਰ ਰਹੇ ਨੇ। ਤੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਉਹਨਾਂ ਨੂੰ ਇਗਨੋਰ ਕਰੋ ਤੇ ਜੇ ਉਹ ਜ਼ਿਆਦਾ ਹੀ ਪਰੇਸ਼ਾਨ ਕਰਦੇ ਨੇ, ਤੁਸੀਂ ਉਹਨਾਂ ਤੋਂ ਦੂਰੀ ਬਣਾ ਲਓ, ਇਹੀ ਹੋ ਸਕਦਾ। ਤੇ ਜੇ ਤੁਹਾਡਾ ਮਨ ਕਰਦਾ, ਕਿਉਂਕਿ ਇਹ ਤਾਂ ਇਹ ਭਾਵਨਾ ਮਨ ਦੀ ਆ, ਜੇ ਕਿਸੇ ਦਾ ਮਨ ਹੈ ਕੋਈ ਇਹ ਕਰਨ ਦਾ। ਜਿਵੇਂ ਹੁਣ ਅਸੀਂ ਸਕੂਲ 'ਚ ਪਹਿਲਾਂ ਪੜ੍ਹਾਉਂਦੇ ਰਹੇ ਹਾਂ ਤੇ ਮੈਂ ਹਰ ਸੈਚਰਡੇ ਨੂੰ ਅੱਠਵੀਂ ਕਲਾਸ ਵਾਲੀਆਂ ਕੁੜੀਆਂ ਨੂੰ ਲੈ ਕੇ ਅਲੱਗ ਰੂਮ ਦੇ ਵਿੱਚ ਉਹਨਾਂ ਦੀ ਪੂਰੀ ਕਾਉਂਸਲਿੰਗ ਕੀਤੀ ਜਾਂਦੀ ਸੀਗੀ ਉਹਨਾਂ ਬੱਚਿਆਂ ਦੀ ਕਿ ਤੁਸੀਂ ਆਪਣੇ ਜੀਵਨ ਦੇ ਵਿੱਚ ਕਿਵੇਂ ਅੱਗੇ ਵਧਣਾ ਆ। ਤੇ ਕਈ ਵਾਰੀ ਮੁੰਡੇ ਨਾਰਾਜ਼ ਹੋ ਜਾਂਦੇ ਸੀ। ਉਹ ਹੁਣ ਬਾਹਰ ਬੈਠੇ ਮੁੰਡੇ ਕਈ ਵਾਰੀ ਫੋਨ ਕਰ ਵੀ ਦਿੰਦੇ ਵੀ ਆਂਟੀ, ਤੁਸੀਂ ਨਾ ਉਦੋਂ ਵੀ ਲੜਕੀਆਂ ਦੇ ਹੱਕ 'ਚ ਬਹੁਤ ਜ਼ਿਆਦਾ ਬੋਲਦੇ ਸੀਗੇ। ਮੈਂ ਕਿਹਾ ਨਹੀਂ, ਇੱਦਾਂ ਦੀ ਤਾਂ ਕੋਈ ਖਾਸ ਗੱਲ ਨਹੀਂ ਹੈਗੀ, ਵੀ ਸਿਰਫ ਇਹ ਹੁੰਦਾ ਆ ਵੀ ਚਲੋ ਮੁੰਡੇ ਥੋੜ੍ਹੇ ਮਰਦ ਸਟਰੋਂਗ ਹੁੰਦੇ ਆ ਤੇ ਲੜਕੀਆਂ ਜਿਹੜੀਆਂ ਆ ਉਹ ਛੇਤੀ ਕਾਹਲੀਆਂ ਪੈ ਜਾਂਦੀਆਂ, ਇਮੋਸ਼ਨਲ ਹੁੰਦੀਆਂ ਆ, ਕਾਹਲੀਆਂ ਪੈ ਜਾਂਦੀਆਂ। ਤੇ ਇਸ ਕਰਕੇ ਸੋ ਬੱਚਿਓ, ਜਿਵੇਂ ਪਿਆਰ ਕਰਦੇ ਹੋ ਉਵੇਂ ਪਿਆਰ ਕਰਦੇ ਰਹਿਣਾ, ਉਵੇਂ ਕਮੈਂਟ ਕਰਦੇ ਰਹਿਣਾ ਤੇ ਚੰਗੇ ਚੰਗੇ ਕਮੈਂਟ ਕਰਿਓ। ਪਰਮਾਤਮਾ ਕਰੇ ਤੁਸੀਂ ਕਦੀ ਵੀ ਮੈਨੂੰ ਕੋਈ ਬੈਡ ਕਮੈਂਟ ਨਾ ਕਰਿਓ ਜਿਹਦੇ ਨਾਲ ਮੇਰਾ ਹਿਰਦਾ ਦੁਖੇ। ਤੇ ਮੈਨੂੰ ਲੱਗਦਾ 5-6 ਮਹੀਨੇ ਹੋ ਗਏ ਆ ਮੈਨੂੰ ਵਲੋਗ ਬਣਾਉਂਦੀ ਨੂੰ, ਤੇ ਸੋ ਅੱਜ ਤੱਕ ਮੈਨੂੰ ਬੜਾ ਪਿਆਰ ਮਿਲਿਆ, ਬੜਾ ਹੁੰਗਾਰਾ ਮਿਲਿਆ ਤੇ ਮੈਨੂੰ ਬੜੀ ਜ਼ਿਆਦਾ ਖੁਸ਼ੀ ਹੁੰਦੀ ਆ। ਤੇ ਇਸ ਕਰਕੇ ਜ਼ਿੰਦਗੀ ਦੇ ਵਿੱਚ ਅੱਗੇ ਵਧੋ ਤੇ ਜੇ ਕਰ ਸਕਦੇ ਆ ਕਿਸੇ ਦੀ ਮਦਦ ਕਰੋ, ਜਿੰਨੀ ਕੁ ਆਪਾਂ ਕਰ ਸਕਦੇ ਹਾਂ ਕਿਸੇ ਦੀ ਮਦਦ ਕਰੋ, ਜਿੰਨਾ ਕੁ ਕਿਸੇ ਦਾ ਦੁੱਖ ਸੁਣ ਸਕਦੇ ਹਾਂ ਦੁੱਖ ਸੁਣੋ, ਜਿੰਨਾ ਕੁ ਕਿਸੇ ਦਾ ਕਰ ਸਕਦੇ ਹਾਂ ਜ਼ਰੂਰ ਕਰੋ, ਕਿਉਂਕਿ ਬਹੁਤ ਲੋਕ ਆਪਣੇ ਤੋਂ ਵੀ ਥੱਲੇ ਨੇ। ਆਪਾਂ ਨੂੰ ਤੇ ਪਰਮਾਤਮਾ ਦਾ ਦਿੱਤਾ ਹੋਇਆ ਸਾਰਾ ਕੁਛ ਆਪਣੇ ਕੋਲ ਆ, ਪਰ ਇੱਕ ਸ਼ੁਕਰਾਨਾ ਨਹੀਂ ਹੈ, ਕਿਉਂਕਿ ਸ਼ੁਕਰਾਨਾ ਆਪਾਂ ਨੂੰ ਹਰ ਸਾਹ ਦੇ ਨਾਲ ਸ਼ੁਕਰਾਨਾ ਕਰਨਾ ਜ਼ਰੂਰੀ ਹੈ। ਬੰਦਾ ਇੱਕ ਸਾਹ ਵੀ, ਕਹਿੰਦੇ ਮਿਰਤਕ ਕੋ ਜਿਵਾਲਣਹਾਰ, ਪਰਮਾਤਮਾ ਨੇ ਕਿਹਾ, ਤੇ ਉਹ ਮਰੇ ਬੰਦੇ ਦੇ ਵਿੱਚ ਵੀ ਸਾਹ ਪਾਉਣ ਵਾਲਾ ਆ, ਜੇ ਉਹਦੀ ਮਤਲਬ ਮਿਹਰ ਹੋ ਜਾਵੇ। ਤੇ ਸੋ ਇਸ ਕਰਕੇ ਵੀ ਜ਼ਿੰਦਗੀ ਦੇ ਵਿੱਚ ਅੱਗੇ ਵਧੋ, ਚੰਗਾ ਸੋਚੋ ਤੇ ਹਰ ਇੱਕ ਦਾ ਭਲਾ ਕਰੋ, ਕਦੀ ਕਿਸੇ ਦੇ ਨਾਲ ਬੁਰਾ ਨਾ ਕਰੋ। ਤੇ ਬਸ ਇਹੀ, ਇੰਨਾ ਹੀ ਮੇਰੀ ਤੁਹਾਡੇ ਨਾਲ ਹੈਗੀ ਆ ਤੇ ਮੈਂ ਅਰਦਾਸ ਕਰਦੀ ਹਾਂ ਕਿ ਸਾਰੇ ਤੁਸੀਂ ਜ਼ਿੰਦਗੀ ਦੇ ਵਿੱਚ ਸੁਖੀ ਰਹੋ। ਧੰਨਵਾਦ ਜੀ।